ਜੀਟੀ ਰੋਡ ਅੰਮ੍ਰਿਤਸਰ ਸਟੇਸ਼ਨ ਨਜ਼ਦੀਕ ਪੈਂਦੇ ਚੌਂਕ ਵਿੱਚ ਅਨੇਕਾਂ ਵੱਡੇ ਵੱਡੇ ਜਾਮ ਲੱਗੇ ਰਹਿੰਦੇ ਹਨ, ਜਿਸ ਕਾਰਨ ਲੋਕ ਬਹੁਤ ਪਰੇਸ਼ਾਨ ਹੋ ਰਹੇ ਹਨ। ਲੋਕਾਂ ਨੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਇਸ ਰੋਡ ਦੇ ਨਜ਼ਦੀਕ ਲਿੰਕ ਸੜਕ ਉੱਪਰ ਵੱਡੀ ਗਿਣਤੀ ਵਿੱਚ ਇੱਕ ਨਿੱਜੀ ਸਕੂਲ ਦੇ ਵਾਹਨ ਖੜੇ ਕੀਤੇ ਜਾਂਦੇ ਹਨ। ਲੰਮੀਆਂ ਲੰਮੀਆਂ ਕਤਾਰਾਂ ਵਿੱਚ ਖਲੋਤੇ ਇਹ ਵਾਹਨ ਸੜਕ ਨੂੰ ਬਲੌਕ ਕਰ ਦਿੰਦੇ ਹਨ ਅਤੇ ਜਿਹੜੇ ਲੋਕ ਇਹਨਾਂ ਸੜਕਾਂ ਥਾਣੀ ਪੈਦਲ ਜਾਂ ਸਾਈਕਲ ਜਾਂ ਹੋਰ ਵਹੀਕਲਾਂ ਤੇ ਜਾਣਾ ਚਾਹੁੰਦੇ ਹਨ, ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ, ਜਿਸ ਕਾਰਨ ਇਸ ਚੌਂਕ ਦੇ ਨਜ਼ਦੀਕ ਹਮੇਸ਼ਾ ਹੀ ਵੱਡੇ ਵੱਡੇ ਜਾਮ ਲੱਗੇ ਰਹਿੰਦੇ ਹਨ। ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਹਨਾਂ ਸੜਕਾਂ ਤੇ ਖਲੋਤੇ ਵਾਹਨਾਂ ਨੂੰ ਇੱਥੋਂ ਹਟਾਇਆ ਜਾਵੇ ਅਤੇ ਸੜਕਾਂ ਨੂੰ ਵਹੀਕਲਾਂ ਤੋਂ ਖਾਲੀ ਕੀਤਾ ਜਾਵੇ ਤਾਂ ਜੋ ਲੱਗਣ ਵਾਲੇ ਜਾਮ ਤੋਂ ਰਾਹਤ ਮਿਲ ਸਕੇ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਜੀਟੀ ਰੋਡ ਤੇ। ਸਟੇਸ਼ਨ ਤੋਂ ਅੱਗੋਂ ਜਿਹੜੀ ਜੀਟੀ ਰੋਡ ਅਟਾਰੀ ਬਾਰਡਰ ਨੂੰ ਜਾਂਦੀ ਹੈ, ਇਸ ਰੋਡ ਦੇ ਉੱਪਰ ਜਗ੍ਹਾ ਜਗ੍ਹਾ ਤੇ ਟ੍ਰੈਫਿਕ ਜਾਮ ਰਹਿੰਦਾ ਹੈ। ਕਿਉਂ ਰਹਿੰਦਾ ਹੈ, ਇਸ ਦੀ ਵਜ੍ਹਾ ਹੈ, ਅਸੀਂ ਤੁਹਾਨੂੰ ਵਿਖਾ ਰਹੇ ਹਾਂ ਤਸਵੀਰਾਂ। ਇੱਕ ਨਿੱਜੀ ਸਕੂਲ ਦੀਆਂ ਇੱਥੇ ਬੱਸਾਂ ਖੜੀਆਂ ਹਨ, ਸੈਂਕੜੇ ਬੱਸਾਂ ਖੜੀਆਂ ਹਨ, ਜਿਹੜੀਆਂ ਕਿ ਅ, ਸੜਕ ਦੇ ਦੋਵੇਂ ਬੰਨੇ ਖਿਲਾਰੀਆਂ ਹਨ ਅਤੇ ਨਾਲ ਹੀ ਲਿੰਕ ਸੜਕ ਵੀ ਸਾਰੀ ਬਲੌਕ ਹੋਈ ਹੈ, ਜਿਸ ਨਾਲ ਇੱਥੇ ਵੱਡੇ ਵੱਡੇ ਜਾਮ ਵੀ ਲੱਗਦੇ ਹਨ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇੱਥੇ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਪ੍ਰਸ਼ਾਸਨ ਦਾ ਇਸ ਬੰਨੇ ਕਿਉਂ ਧਿਆਨ ਨਹੀਂ ਜਾਂਦਾ? ਕਿਉਂਕਿ ਹੋ ਸਕਦਾ ਹੈ ਇਹ ਇੱਕ ਨਿੱਜੀ ਸਕੂਲ ਦੀ ਅ, ਵਜ੍ਹਾ ਕਰਕੇ ਕੋਈ ਵੀ ਪ੍ਰਸ਼ਾਸਨ ਵਾਲਾ, ਕੋਈ ਪੁਲਿਸ ਵਾਲਾ ਜਾਂ ਕੋਈ ਹੋਰ ਇੱਧਰ ਨਹੀਂ ਆਉਂਦਾ। ਇਹਨਾਂ ਬੱਸਾਂ ਦੇ ਸੜਕ ਦੇ ਦੋਵੇਂ ਬੰਨੇ ਲੰਬੀਆਂ ਲਾਈਨਾਂ ਦੇ ਵਿੱਚ ਖੜੇ ਹੋਣ ਨਾਲ ਇੱਥੇ ਟ੍ਰੈਫਿਕ ਵਿਵਸਥਾ ਖਰਾਬ ਹੋ ਜਾਂਦੀ ਹੈ ਤੇ ਲੋਕਾਂ ਨੂੰ ਆਉਣ ਜਾਣ ਵਿੱਚ ਦਿੱਕਤ ਹੁੰਦੀ ਹੈ। ਲੋਕਾਂ ਨੇ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਹ ਸੜਕਾਂ ਤੇ ਜਿਹੜੇ ਨਜਾਇਜ਼ ਕਬਜ਼ੇ ਇਸ ਤਰ੍ਹਾਂ ਹੋਏ ਹਨ, ਉਹਨਾਂ ਨੂੰ ਦੂਰ ਕਰਨ ਤਾਂ ਜੋ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਆਉਣ ਜਾਣ ਦੇ ਵਿੱਚ ਮੁਸ਼ਕਲ ਨਾ ਆਵੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ।